ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਰੇਤ ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੁਖਵਿੰਦਰ ਸਿੰਘ, ਪਿੰਡ ਗੌਂਸਗੜ੍ਹ। ਅਸੀਂ ਕਹਿਣਾ ਚਾਹੁੰਦੇ ਹਾਂ, 5-6 ਦਿਨ ਹੋ ਗਏ ਸਾਨੂੰ ਇੱਥੇ ਰੇਤ ਮਾਫੀਆ ਜਿਹੜਾ ਚੱਲਦਾ ਸਾਡੇ ਏਰੀਏ ਦੇ ਵਿੱਚ, ਨਜਾਇਜ਼ ਮਾਈਨਿੰਗ ਔਰ ਓਵਰਲੋਡ ਜਿਹੜਾ ਚੱਲਦੇ ਆ ਟਿੱਪਰ ਟਰਾਲੀਆਂ, ਉਹਦੇ ਬਾਰੇ ਸਾਡੇ ਸਾਰੇ ਏਰੀਏ ਦੇ ਵਿੱਚ ਬਹੁਤ ਬੁਰਾ ਹਾਲ ਆ। ਉਸ ਸੰਬੰਧ ਦੇ ਵਿੱਚ ਅਸੀਂ ਧਰਨਾ ਲਾਇਆ ਹੋਇਆ ਪਿਛਲੇ 5-6 ਦਿਨਾਂ ਤੋਂ। ਤੇ ਅਸੀਂ ਜਿਹੜੀ ਸਾਡੀ ਲੋਕਲ ਸੜਕ ਆ, ਇਹ ਸਿਰਫ ਮਾਈਨਿੰਗ ਵਾਸਤੇ ਹੈ ਨਹੀਂ। ਸਾਨੂੰ PWD ਨੇ ਲਿਖ ਕੇ ਬਕਾਇਦਾ ਸਰਕਾਰੀ ਮਹਿਕਮੇ ਨੇ ਦਿੱਤਾ ਹੋਇਆ ਵੀ ਜਿਹੜੀ ਸੜਕ ਆ ਇਹ ਆਮ ਆਵਾਜਾਈ ਲੋਕਾਂ ਦੇ ਵਾਸਤੇ ਆ, ਇਹਦੇ ਉੱਤੇ ਜਿਹੜੇ ਮਾਈਨਿੰਗ ਵਾਲੇ ਭਾਰੀ ਵਾਹਨ ਆ ਉਹ ਨਹੀਂ ਚੱਲ ਸਕਦੇ। ਪਰ ਇਹ ਹਟਦੇ ਨਹੀਂਗੇ। ਇਹ ਰੌੜ ਪਿੰਡ ਦੇ ਵਿੱਚ ਖੱਡ ਪਾਸ ਆਇਆ ਜਿਹਨੇ ਇਹਨਾਂ ਦੇ ਕਹਿਣ ਮੁਤਾਬਕ। ਉਸ ਤੋਂ ਅੱਗੇ 3 ਕਿਲੋਮੀਟਰ ਘੱਟੋ ਘੱਟ ਬੰਨ੍ਹ ਦੇ ਉੱਪਰ ਚੱਲਦੀ ਆ ਸਤਲੁਜ ਬੰਨ੍ਹ, ਜਿਹੜਾ ਦਰਿਆ ਦਾ ਜਿਹੜਾ ਆਪਾਂ ਪਾਣੀ ਰੋਕਣ ਵਾਸਤੇ ਬਣਾਇਆ ਹੁੰਦਾ ਆ, ਜਿਹਨਾਂ ਪਾਣੀ ਰੁਕਦਾ ਆ, ਜੋ ਲੋਕਾਂ ਦਾ ਨੁਕਸਾਨ ਨਾ ਹੋਵੇ। ਔਰ ਉਸ ਬੰਨ੍ਹ ਦੇ ਉੱਪਰ ਚਲਾ ਕੇ ਫਿਰ ਇਹ ਸਸਰਾਲੀ ਬੂਥਗੜ੍ਹ ਪਿੰਡ ਤੋਂ ਅੱਗੇ ਹੋ ਕੇ ਸਸਰਾਲੀ ਕਲੋਨੀ ਤੋਂ ਫਿਰ ਗਦਾਪੁਰ ਗੌਂਸਗੜ੍ਹ ਵਿੱਚ ਦੀ ਜਾਂਦੇ ਆ।
ਮਾਈਨਿੰਗ ਵਿਭਾਗ।
ਸਾਡੇ ਪਿੰਡ ਦੀਆਂ ਜਿੰਨੀਆਂ ਨਾਲੀਆਂ ਨੇ, ਆਹ ਪਾਣੀ ਜੋ ਨਿਕਾਸੀ ਹੁੰਦੀਆਂ ਨੇ, ਸਾਰੀਆਂ ਭੰਨੀਆਂ ਪਈਆਂ ਨੇ, ਸੜਕ ਸਾਰੀ ਭੰਨੀ ਪਈ ਆ ਤੇ ਜਿਹੜਾ ਪੀਣ ਵਾਲਾ ਪਾਣੀ ਆ, ਸਪਲਾਈ ਚੱਲ ਰਹੀ ਆ, ਉਹ ਵੀ ਸਾਰਾ ਥਾਂ ਥਾਂ ਤੋਂ ਲੀਕ ਹੋਇਆ ਪਿਆ। ਬੱਚਿਆਂ ਦਾ, ਸਾਡੇ ਬਜ਼ੁਰਗਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ।
ਜਿਵੇਂ ਕੱਲ ਪੁਲਿਸ ਨੇ ਤੁਹਾਡੇ ਤੋਂ ਚੱਕ ਕੇ ਲੈ ਕੇ ਗਈ ਸੀ, ਉਹਦਾ ਉਹਨੂੰ ਕੀ ਕਹਿੰਦੇ ਕੇਸ?
ਹਾਂਜੀ, ਪੁਲਿਸ ਦਾ ਅਸੀਂ ਸ਼ਾਂਤਮਈ ਧਰਨਾ ਲਾਈ ਬੈਠੇ ਸੀਗੇ, ਸਾਨੂੰ ਨਹੀਂ ਸੀ ਪਤਾ ਅੰਦਰੋਂ ਅੰਦਰ ਹੀ ਇਹਨਾਂ ਦੀ ਕੀ ਖਿਚੜੀ ਪੱਕ ਰਹੀ ਆ। SHO ਸਾਹਿਬ ਆਏ ਸੀਗੇ, ਸੁਨੇਹਾ ਆਇਆ ਸੀ, ਕਹਿੰਦਾ ਉੱਥੇ ਆ ਜਾਓ ਥਾਣੇ, ਗੱਲ ਕਰਨੀ ਆ, ਪੰਜ ਚਾਰ ਜਾਣੇ ਆ ਜਾਓ। ਅਸੀਂ ਕਿਹਾ ਨਹੀਂ, ਅਸੀਂ ਇੱਥੇ ਗੱਲ ਕਰਾਂਗੇ। ਫਿਰ ਉਹ 2 ਕੁ ਦਿਨ ਪਹਿਲਾਂ ਇੱਥੇ ਆ ਕੇ ਗਏ ਸੀ। ਸਾਰੇ ਪੁਰਾ ਦੇ ਵਿੱਚ ਅਸੀਂ ਸਾਰੀਆਂ ਪੰਚਾਇਤਾਂ ਇਕੱਠੀਆਂ ਕੀਤੀਆਂ ਸੀਗੀਆਂ ਪੰਜ ਛੇ ਪਿੰਡਾਂ ਦੀਆਂ, ਉਹਨਾਂ ਨੂੰ ਸਾਰੀ ਸਮੱਸਿਆ ਅਸੀਂ ਦੱਸੀ, ਉਹ ਆਰਾਮ ਨਾਲ ਚਲੇ ਗਏ। ਉਹ ਤੋਂ ਬਾਅਦ ਕਹਿੰਦੇ ਅਸੀਂ ਮੈਂ ਉੱਚ ਅਫਸਰਾਂ ਨੂੰ ਦੱਸ ਦਿੰਦਾ ਆ। ਉਸ ਤੋਂ ਬਾਅਦ ਉਹਨਾਂ ਨੇ ਕੱਲ੍ਹ ਆਪਸ ਵਿੱਚ ਹੀ ਪਤਾ ਨਹੀਂ ਜਿਹੜਾ ਰੇਤ ਮਾਫੀਆ ਉਹਨਾਂ ਨੇ ਸੈਟਿੰਗ ਕੀਤੀ ਆ ਪੁਲਿਸ ਪ੍ਰਸ਼ਾਸਨ ਨਾਲ, SHO ਮਿਹਰਬਾਨ ਤੇ ਚੌਂਕੀ ਇੰਚਾਰਜ ਮੱਤੇਵਾੜਾ ਇਹ ਆਏ ਆ। ਉਧਰੋਂ 6-7 ਗੱਡੀਆਂ ਜਿਹੜੇ ਮਾਈਨਿੰਗ ਰੇਤ ਮਾਫੀ ਵਾਲੇ ਗੁੰਡੇ ਆ ਉਹ ਆ ਗਏ ਆ। ਉਹਨਾਂ ਨੇ ਆ ਕੇ ਤੇ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਇੱਕਦਮ ਉਹਨਾਂ ਨੇ। ਅੱਗੇ ਪੁਲਿਸ ਵਾਲੇ ਸੀ, ਨਾਲ ਹੀ ਉਹ ਗੁੰਡੇ ਸੀਗੇ। ਉਹਨਾਂ ਨੇ, ਅਸੀਂ ਧਰਨੇ ਤੇ ਬੈਠੇ ਸੀਗੇ, ਸਾਡੀਆਂ ਦਰੀਆਂ ਚੱਕਣ ਲੱਗੇ, ਸਾਨੂੰ ਧੱਕੇ ਮਾਰਨ ਲੱਗ ਗਏ ਤੇ ਮੈਨੂੰ ਤੇ ਇੱਕ ਮੇਰੇ ਨਾਲ ਦਾ ਮੁੰਡਾ ਆ ਤੇ ਸਰਪੰਚ ਦਾ ਬੇਟਾ, ਚੱਕ ਕੇ ਸਾਨੂੰ ਧੱਕੇ ਨਾਲ ਧੱਕਾ ਮੁੱਕੀ ਕਰਦੇ ਗੱਡੀ 'ਚ ਸੁੱਟ ਕੇ ਲੈ ਗਏ ਥਾਣੇ। ਸਾਨੂੰ 2-3 ਘੰਟੇ ਬਿਠਾਈ ਰੱਖਿਆ। ਫਿਰ ਲੋਕਾਂ ਨੇ ਇੱਧਰ ਧਰਨਾ ਲਾਇਆ ਹੋਇਆ ਸੀ ਤਾਂ ਸਾਨੂੰ ਇਹਨਾਂ ਨੇ ਛੱਡਿਆ। ਤੇ ਹੁਣ ਸਾਨੂੰ ਇਹੀ ਆ ਵੀ ਅਸੀਂ ਇਹ ਜਿਹੜਾ ਓਵਰਲੋਡਿੰਗ ਆ ਸਾਡੇ ਇੱਥੇ ਲੰਘ ਵੀ ਨਹੀਂ ਸਕਦੀ ਕਾਨੂੰਨੀ ਤੌਰ ਤੇ, ਫਿਰ ਵੀ ਅਸੀਂ ਸਾਰੇ ਪਿੰਡ ਵਾਲਿਆਂ ਨੇ, ਏਰੀਏ ਵਾਲਿਆਂ ਨੇ ਅਸੀਂ ਇਹਨੂੰ ਲੰਘਣ ਨਹੀਂ ਦੇਣਾ। ਸਾਡੀ ਇਹੀ ਮੰਗ ਆ ਵੀ ਇਹ ਜਿਹੜੀ ਖੱਡ ਆ, ਇਹ ਜਿਹੜੀ ਲਈ ਫਿਰਦੇ ਆ, ਇਹਨੂੰ ਰੱਦ ਕੀਤਾ ਜਾਵੇ। ਇਹਨਾਂ ਕੋਲੇ ਕੋਈ ਰੋਡ ਮੈਪ ਨਹੀਂ, ਜਦ ਇਹਨਾਂ ਕੋਲ ਮੰਗਦੇ ਆ ਕੋਈ ਕਾਗਜ਼ ਪੱਤਰ, ਇਹ ਦਿੰਦੇ ਨਹੀਂਗੇ। ਅਸੀਂ ਜਿਹੜੀ ਮਾਈਨਿੰਗ ਡਿਪਾਰਟਮੈਂਟ ਆ ਉਹਦੇ ਵਿੱਚ ਵੀ ਐਪਲੀਕੇਸ਼ਨ ਲਿਖ ਕੇ ਦੇ ਚੁੱਕੇ ਆ, ਪਰ ਉਹਨਾਂ ਨੇ ਅੱਜ ਤੱਕ ਸਾਨੂੰ ਕੋਈ ਡਾਕੂਮੈਂਟ ਕੁਝ ਨਹੀਂ ਦਿੱਤਾ।
ਹਾਂਜੀ ਮੈਮ, ਕੀ ਨਾਮ?
ਸਿਮਰਨਜੀਤ ਕੌਰ ਗਿੱਲ।
ਹਾਂਜੀ ਮੈਮ ਜੀ, ਕੀ ਕਹਿਣਾ ਚਾਹੋਗੇ ਜਿਹੜਾ ਧਰਨਾ ਲਗਾਇਆ ਗਿਆ ਜੀ?
ਦੇਖੋ, ਮੈਂ ਜੱਦੀ ਇਸ ਪਿੰਡ ਤੋਂ ਬਿਲੋਂਗ ਕਰਦੀ ਹਾਂ। ਵੈਸੇ ਮੈਂ ਹਾਈ ਕੋਰਟ ਪ੍ਰੈਕਟਿਸ ਕਰਦੀ ਹਾਂ, ਐਡਵੋਕੇਟ ਹਾਂ। ਤੇ ਪਿੰਡ ਵਾਲਿਆਂ ਨੇ ਜਦੋਂ ਮਸਲਾ ਦੱਸਿਆ ਸੀਗਾ ਕਿ ਇੱਥੇ ਵੀ ਆ ਸਾਡੀਆਂ ਸੜਕਾਂ ਤੇ ਆ ਸਾਰਾ ਕੁਝ ਟੁੱਟਿਆ ਪਿਆ ਆ, ਤਾਂ ਇਹਨਾਂ ਨੇ ਬੇਸਿਕਲੀ ਕਿਹਾ ਸੀਗਾ ਕਿ ਆਪਾਂ ਕੋਰਟ ਦੇ ਥਰੂ ਕੁਝ ਕਰ ਸਕਦੇ ਹਾਂ। ਤੇ ਮੈਂ ਕੋਰਟ ਦੇ ਵਿੱਚ ਹੀ ਰਹਿੰਦੀ ਹਾਂ, ਮੈਨੂੰ ਪਤਾ ਵੀ ਉੱਥੇ ਏਡੀ ਜਲਦੀ ਕਦੇ ਵੀ ਮਸਲੇ ਦੇ ਹੱਲ ਨਹੀਂ ਹੁੰਦੇ ਹੁੰਦੇ, ਕਿਉਂਕਿ ਸਾਡੇ ਕੋਲ ਆਲਰੇਡੀ ਆ ਲੈਟਰ ਹੈਗੀ ਆ। ਇਹ ਜਿਹੜੀ ਲੈਟਰ ਸਾਨੂੰ ਦੱਸਦੀ ਆ ਕਿ ਜਿਹੜੀ ਸਾਡੀ ਰੋਡ ਦੀ ਕਪੈਸਿਟੀ ਹੈਗੀ ਆ, ਉਹ ਸਿਰਫ ਆਮ ਆਵਾਜਾਈ ਲਈ ਆ। It is not for heavy vehicle, it is not for ਜਿਹੜੇ ਮਾਈਨਿੰਗ ਵਹੀਕਲ ਨੇ। ਸੋ ਉਹ ਇਹ ਨਹੀਂ ਹੈਗੀ, ਉਸ ਚੀਜ਼ ਕਰਕੇ ਤਾਂ ਹੀ ਇਹ ਜਿਹੜੀਆਂ ਰੋਡਸ ਆ ਟੁੱਟੀਆਂ ਹੋਈਆਂ ਨੇ। ਤੇ ਪਰ ਜਦੋਂ ਦਰਖਾਸਤਾਂ ਦਿੱਤੀਆਂ ਗਈਆਂ, ਦਸੰਬਰ ਦੀ ਦਰਖਾਸਤ ਦਿੱਤੀ ਹੋਈ ਆ ਮੁੱਖ ਮੰਤਰੀ ਤੋਂ ਲੈ ਕੇ ਜਿੰਨੇ ਵੀ ਕੰਸਰਨ ਅਥਾਰਟੀਜ਼ ਨੇ, ਬਟ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਜਦੋਂ ਸੁਣਵਾਈ ਨਹੀਂ ਕੀਤੀ ਤਾਂ then ਅਸੀਂ 1 ਤਰੀਕ ਨੂੰ ਡਿਸਾਈਡ ਕੀਤਾ ਕਿ ਅਸੀਂ ਸਾਰੇ ਜਾਣੇ ਧਰਨੇ ਦੇ ਉੱਤੇ ਬੈਠਾਂਗੇ ਤੇ ਉਦੋਂ ਦੇ ਧਰਨੇ ਤੇ ਬੈਠੇ ਹਾਂ ਅਸੀਂ। ਆਮ ਆਵਾਜਾਈ ਨੂੰ ਕੋਈ ਨਹੀਂ ਡਿਸਟਰਬ ਕਰ ਰਿਹਾ, ਜਸਟ ਜਿਹੜੇ ਟਿੱਪਰ ਨੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਿੱਛੇ ਵਾਪਸ ਲੈ ਜਾਓ। ਅਸੀਂ ਕਿਸੇ ਨੂੰ ਡਿਟੇਨ ਵੀ ਨਹੀਂ ਕੀਤਾ ਕਿਸੇ ਨੂੰ, ਬਸ ਅਸੀਂ ਇਹਨਾਂ ਦਾ ਇੱਧਰ ਦੀ ਲੰਘਣਾ ਰਿਸਟ੍ਰਿਕਟ ਕੀਤਾ because ਉਹ ਲੀਗਲੀ ਇਸ ਰੋਡ ਤੋਂ ਨਹੀਂ ਲੰਘ ਸਕਦੇ। ਸੋ ਅਸੀਂ ਲਾਅ ਨੂੰ ਫੋਲੋ ਕਰ ਰਹੇ ਹਾਂ, ਪਰ ਫਿਰ ਵੀ ਪੁਲਿਸ ਵੱਲੋਂ ਇਨਸਟੈਡ ਪ੍ਰੋਟੈਕਟਿੰਗ ਅਸ, ਪੁਲਿਸ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀ ਆ। ਕੱਲ ਵੀ ਪ੍ਰੈਸ਼ਰ ਪਾਉਣ ਦੀ ਖਾਤਰ ਸਾਡੇ ਸਰਪੰਚ ਸਾਹਿਬ ਇਹਨਾਂ ਦੇ ਬੇਟੇ ਨੂੰ ਚੱਕ ਕੇ ਲੈ ਗਏ ਤੇ ਇੱਕ ਸਾਡੇ ਪੰਚ ਸਾਹਿਬ ਨੇ ਉਹਨਾਂ ਦੇ ਹਸਬੰਡ ਨੂੰ ਚੱਕ ਕੇ ਲੈ ਗਈ ਪੁਲਿਸ, ਬਿਨਾਂ ਕਿਸੇ ਵਾਰੰਟ ਦੇ, ਬਿਨਾਂ ਕਿਸੇ FIR ਦੇ, ਪ੍ਰੀਵੈਂਟਿਵ ਡਿਟੈਂਸ਼ਨ ਦੇ ਨਾਂ ਦੇ ਉੱਤੇ। ਉਹ ਵੀ ਆ ਕੇ ਜਦੋਂ ਮੈਂ ਰੌਲਾ ਪਾਇਆ ਵੀ ਕਿਹੜੇ ਬੇਸਿਸ ਤੇ ਤੁਸੀਂ ਚੱਕ ਕੇ ਲੈ ਕੇ ਗਏ ਹੋ, ਤਾਂ ਛੱਡ ਕੇ ਗਏ ਆ। ਨਹੀਂ, ਇਹਨਾਂ ਨੂੰ ਹੈ ਕਿ ਪਿੰਡ ਦੇ ਲੋਕ, ਇਹਨਾਂ ਨੂੰ ਕਿਹੜਾ ਕਾਨੂੰਨ ਦਾ ਪਤਾ ਆ, ਅਸੀਂ ਕਾਨੂੰਨ ਦੀਆਂ ਧੱਜੀਆਂ ਉਡਾ ਲਈਏ। ਸੋ ਬੇਸਿਕਲੀ ਇਹ ਸਾਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਾਡੇ ਲੋਕ ਦੱਬਣ ਲਈ ਤਿਆਰ ਨਹੀਂ ਹੈਗੇ। ਸਾਡੇ ਲੋਕ ਡਟੇ ਆ। ਰਾਤ ਤੱਕ ਸਾਡੀਆਂ ਬੀਬੀਆਂ ਧਰਨੇ ਤੇ ਬੈਠੀਆਂ ਰਹੀਆਂ ਨੇ ਤੇ ਇਹ ਚੱਲਦਾ ਰਹੂਗਾ ਜਦ ਤੱਕ ਨਹੀਂ ਮਸਲੇ ਦਾ ਹੱਲ ਹੁੰਦਾ।
ਮਾਨ ਸਰਕਾਰ ਤੋਂ ਕਹਿੰਦੀ ਰੇਤੇ ਮਾਨ ਸਰਕਾਰ ਨੂੰ ਕੀ ਕਹਿਣਾ?
ਹਾਂਜੀ। ਮਾਨ ਸਰਕਾਰ ਨੂੰ ਪਤਾ ਹੀ ਹੈ ਕੀ ਕਹਿਣਾ ਇਹਨਾਂ ਨੂੰ, ਐਪਲੀਕੇਸ਼ਨਾਂ ਤਾਂ ਲਿਖ ਕੇ ਦੇਤੀਆਂ, ਹੁਣ ਜੇ ਬੋਲੇ ਕੰਨਾਂ ਨੂੰ ਸੁਣਦੇ ਹੀ ਨਹੀਂ, ਹੁਣ ਅਸੀਂ ਬੰਬ ਵਜਾ ਕੇ ਥੋੜੀ ਦੱਸਾਂਗੇ। ਸੋ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਲੋਕ ਕਿੰਨੇ ਦੁਖੀ ਨੇ। ਸੋ ਸਰਕਾਰਾਂ ਤੋਂ ਮੈਨੂੰ ਤਾਂ ਕੋਈ ਉਮੀਦ ਨਹੀਂ ਹੈਗੀ। ਜੇ ਵਾਕਈ ਕਹਿੰਦੇ ਆ ਕਿ ਇਹ ਆਮ ਲੋਕਾਂ ਦੀ ਸਰਕਾਰ ਆ, then ਉਹਨਾਂ ਨੂੰ ਆਉਣਾ ਚਾਹੀਦਾ, ਲੋਕਾਂ ਦੇ ਜਿਹੜਾ ਮਸਲਾ ਹੈ ਹੱਲ ਕਰਨਾ ਚਾਹੀਦਾ। ਖੱਡ ਆ ਜਿਹੜੀ ਜੇ ਲੀਗਲ ਵੀ ਇਵਨ ਅਪਰੂਵਡ ਵੀ ਕੀਤੀ ਹੋਈ ਆ ਤੇ ਉਹ ਨੋਰਮਸ ਦੀਆਂ ਧੱਜੀਆਂ ਉਡਾ ਕੇ ਅਪਰੂਵ ਕੀਤੀ ਆ, ਉਹਨੂੰ ਕੈਂਸਲ ਕਰਨਾ ਚਾਹੀਦਾ ਆ ਤੇ ਇੱਥੋਂ ਟਿੱਪਰ ਲੰਘਣੇ ਬੰਦ ਕਰਨੇ ਚਾਹੀਦੇ ਆ ਤੇ ਸਾਡੀ ਰੋਡ ਦੀ ਜਿਹੜੀ ਹੈਗੀ ਆ ਕੰਸਟਰਕਸ਼ਨ ਆ ਜਿਹੜੀ ਉਹ ਕਰਨੀ ਚਾਹੀਦੀ ਆ ਦੁਬਾਰਾ।
ਮੈਂ ਤਾਜਪੁਰ ਤੋਂ ਸੋਨੂ।
ਤੁਹਾਨੂੰ ਇਹ ਧਰਨਾ ਲਗਾਇਆ ਗਿਆ।
ਦੇਖੋ ਜੀ, ਇਹ ਇੱਕ ਨਜਾਇਜ਼ ਮਾਈਨਿੰਗ ਹੋ ਰਹੀ ਆ। ਇੱਕ ਛੋਟੀ ਜਿਹੀ ਖੱਡ ਅਲਾਟ ਕਰਤੀ ਰੋਡ ਪਿੰਡ, ਜਿਹਦੀ ਕਿ ਜਿਹੜੀ ਜ਼ਮੀਨ ਆ 605 ਕਿੱਲੇ, 608 ਕਿੱਲਾ ਜਿਹੜਾ ਜ਼ਮੀਨ ਆ ਨਾ, ਉਹ ਵੀ ਲੋਕ ਕਾਸ਼ਤਕਾਰ 'ਚ ਬੈਠੇ ਆ। ਉਹਦੀ ਨਾ ਤਾਂ ਰਜਿਸਟਰੀ ਹੁੰਦੀ ਆ, ਨਾ ਉਹਦਾ ਇੰਤਕਾਲ ਹੁੰਦਾ। ਉਹਦੇ ਵਿੱਚ ਹੀ ਦੋ ਵੱਡੇ ਟਾਵਰ 220 ਕੇਵੀ ਦੇ ਟਾਵਰ ਜਾਂਦੇ ਆ, ਜਿਹੜੀ ਟਾਵਰ ਲਾਈਨ ਭਾਖੜਾ ਬਿਆਸ ਤੋਂ ਸ਼ੁਰੂ ਹੋ ਕੇ ਪਟਿਆਲੇ ਨਿਕਲਦੀ ਆ। ਅਗਰ ਜੇ ਉਹ ਡਿੱਗੀ, ਜੜ ਦਾ ਕੱਢ ਦਿੱਤੀ ਇਹਨਾਂ ਨੇ, ਥੱਲੇ ਤੱਕ ਪਾਣੀ ਕੱਢ ਕੱਢ ਕੇ ਜੜ੍ਹਾਂ ਕੱਢਤੀਆਂ ਦਿੱਤੀ ਦੀਆਂ। ਜਿੱਦਣ ਉਹ ਡਿੱਗਣੀ, ਉਹ ਜੰਗਲ ਸਾਡੇ ਪਿੱਛੇ ਨਿਕਲਦੀ ਆ। ਉਹ ਸਾਡਾ ਜੰਗਲ ਸੜ ਕੇ ਸਾਰਾ ਸਵਾਹ ਹੋ ਜਾਣਾ ਔਰ ਨਾਲ ਸਾਡੇ ਕਈ ਪਿੰਡ ਤਬਾਹ ਹੋਣੇ ਆ। ਨੰਬਰ 2, ਹੁਣ ਦੇਖੋ 2-3 ਮਹੀਨੇ ਤੱਕ ਬਰਸਾਤਾਂ ਸ਼ੁਰੂ ਹੋ ਜਾਣੀਆਂ। ਬਰਸਾਤਾਂ ਸ਼ੁਰੂ ਹੋਣ ਨਾਲ ਕੀ ਹੋਣਾ, ਜਿਹੜਾ ਸਤਲੁਜ ਦਾ ਬੰਨ੍ਹ ਆ ਸਾਡਾ, ਬੰਨ੍ਹ ਦੇ ਬਿਲਕੁਲ ਇੱਕ ਕਿੱਲਾ ਛੱਡ ਕੇ ਜੜ ਕੱਢਤੀਆਂ ਰੇਤੇ ਦੀਆਂ, ਉੱਥੋਂ ਵੀ ਨਾਲ ਚੁੱਕ ਲਿਆ ਇਹਨਾਂ ਨੇ। ਰੇਤਾ ਪੱਟ ਪੱਟ ਬੰਨ੍ਹ ਦੇ ਨਾਲ ਆ ਕੇ ਖੜ ਗਿਆ ਇਹ। ਹੁਣ ਤਾਂ ਵੱਧ ਜਦੋਂ ਪਾਣੀ ਆਣਾ, ਉਹ ਸਾਡਾ ਬੰਨ੍ਹ 3-4 ਫੁੱਟ ਦਾ ਪਹਿਲੇ ਡਾਊਨ ਕਰਤਾ ਇਹਨਾਂ ਨੇ, ਟਿੱਪਰ ਨਿਕਾਲ ਨਿਕਾ ਕੇ ਓਵਰਲੋਡ। ਉਹਦਾ ਸਾਡਾ ਕੀ ਹੋਣਾ, ਸਾਡੇ ਪਿੰਡ ਵੀ ਖਰਾਬ ਹੋਣੇ ਆ। 10 ਪਿੰਡਾਂ ਦਾ ਸਾਡੇ ਬੱਚਿਆਂ ਦਾ ਨਾ ਤਾਂ ਸਾਡੇ ਬੱਚੇ ਪੜ੍ਹ ਸਕਦੇ ਆ, ਨਾ ਅਸੀਂ ਰੋਡ ਤੇ ਚੱਲ ਸਕਦੇ ਆ, ਨਾ ਅਸੀਂ ਸੈਰ ਕਰ ਸਕਦੇ ਆ, ਨਾ ਅਸੀਂ ਕੁਛ ਕਿਸੇ ਕੋਈ ਰਿਸ਼ਤੇਦਾਰਾਂ ਨਾਲ ਸਾਨੂੰ ਗਾਲਾਂ ਕੱਢਦੇ ਆ, ਕਿਉਂਕਿ ਨਾ ਤਾਂ ਕੋਈ ਸੜਕ ਆ ਪਿੰਡਾਂ ਦੇ ਵਿੱਚ। ਸਾਡਾ ਇੰਨਾ ਮਾੜਾ ਹਾਲ ਕਰਤਾ ਇਹ ਸਰਕਾਰ ਨੇ ਔਰ ਮਾਈਨਿੰਗ ਵਾਲਿਆਂ ਨੇ। ਅਸੀਂ ਸਰਕਾਰ ਤੋਂ, ਭਗਵੰਤ ਸਿੰਘ ਜੀ ਮਾਨ ਤੋਂ, ਸਾਨੂੰ ਪਤਾ ਕਿ ਪੰਜਾਬ ਦੇ ਪੁੱਤ ਆ ਉਹ, ਉਹ ਹਮੇਸ਼ਾ ਹੀ ਕਹਿੰਦਾ ਕਿ ਮੈਂ ਪੰਜਾਬ ਦਾ ਪੁੱਤ ਆ, ਪੰਜਾਬ ਦੇ ਲੋਕਾਂ ਲਈ ਆ। ਅੱਜ ਲੋਕਾਂ ਦੀ ਆਵਾਜ਼ ਆ ਕਿ ਜਿਹੜੀ ਖੱਡ ਆ ਇਹ ਕੈਂਸਲ ਕੀਤੀ ਜਾਵੇ ਔਰ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਨੂੰ ਜਿਵੇਂ ਕੱਲ ਕੀ ਪਰਚੇ ਕੀਤੇ ਗਏ ਬੰਦੇ ਥਾਣੇ ਲੈ ਕੇ ਪੁਲਿਸ ਉਹਦੇ ਵਿੱਚ,
ਕਿਉਂਕਿ ਦੇਖੋ ਪੁਲਿਸ ਹੁੰਦੀ ਆ ਲੋਕਾਂ ਦੀ ਸੇਫਟੀ ਲਈ, ਪਰ ਪੁਲਿਸ ਸਾਡੇ ਤੇ ਧੱਕਾ ਕਰਦੀ ਆ। ਇਹ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ ਕਿਉਂਕਿ ਅਸੀਂ ਕੁਝ ਦੇ ਨਹੀਂ ਸਕਦੇ, ਅਸੀਂ ਤਾਂ ਇੱਕ ਆਮ ਲੋਕ ਆ। ਜਿਹੜੀ ਖੱਡ ਆ ਇਹ ਮੇਰੇ ਵਿੱਚ ਮਿਲੀ ਭੁਗਤੀ ਨਾਲ ਕੰਮ ਚੱਲਦਾ। ਜਦੋਂ ਮਿਲੀ ਭੁਗਤੀ ਅਫਸਰਾਂ ਦੀ ਹੁੰਦੀ ਆ, ਆਪਣੇ ਅਫਸਰ ਐਟੋ ਦਬਕਾ ਮਾਰਦੇ ਆ, ਜੇ ਤੈਨੂੰ 5-10 ਹਜ਼ਾਰ ਰੁਪਇਆ ਮਿਲਦਾ ਵੀ ਤੂੰ ਤਾਂ ਉਹਨਾਂ ਦੀ ਗੱਲ ਕਰਨੀ ਹੈ ਨਾ। ਮੇਰਾ ਕਹਿਣ ਦਾ ਮਤਲਬ ਕਿ ਇਹਨਾਂ ਦੀ ਮਿਲੀ ਭੁਗਤੀ ਨਾਲ ਕੰਮ ਚੱਲਦਾ, ਕਿਉਂਕਿ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ 'ਚ ਵੀ ਰਿਟ ਪਾਈ ਆ, ਜਿਹਦੀ 20 ਮਾਰਚ ਤਰੀਕ ਪਈ ਆ। ਇਹ ਸਾਰੇ ਰਲੇ ਮਿਲੇ ਹੋਏ ਆ, ਇਹ ਰਲੀ ਮਿਲੀ ਭੁਗਤੀ ਨਾਲ ਹੀ ਕੰਮ ਹੋ ਰਿਹਾ ਵਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਖੱਡ ਕੈਂਸਲ ਕਰਕੇ ਸਾਡੇ ਲੋਕਾਂ ਦਾ ਜਾਨੀ ਮਾਨੀ ਨੁਕਸਾਨ ਤੋਂ ਬਚਾਇਆ ਜਾਵੇ।
ਹੁਣ ਜਿਵੇਂ ਕਿ ਟਿੱਪਰ ਖੜੇ ਨੇ, ਇਹਨਾਂ ਨੂੰ ਤੁਸੀਂ ਰੋਕਿਆ ਗਿਆ?
ਬਿਲਕੁਲ ਜੀ, ਓਵਰਲੋਡ ਟਿੱਪਰ ਖੜੇ ਆ। ਅੱਜ ਇਹ ਉੱਪਰੋਂ ਬਰਾਬਰ ਕਰਕੇ ਲੈ ਕੇ ਆ ਗਏ ਆ। ਅੱਜ ਵੀ ਇੱਕ ਮੈਂ ਕਹਿੰਦਾ ਚੈਲੰਜ ਕਰਦਾ ਇਹਨਾਂ ਨੂੰ ਕਿ ਆਪਣਾ ਕੰਡੇ ਤੇ ਚੈੱਕ ਕਰਾ ਲੈਣ, ਜੇ ਓਵਰਲੋਡ ਨਾ ਨਿਕਲੇ ਤਾਂ ਅਸੀਂ ਰੋਡ ਖਾਲੀ ਕਰ ਦਿਆਂਗੇ। ਇਹ ਓਵਰਲੋਡ ਟਿੱਪਰ ਆ। ਅੱਜ ਦੇਖੋ ਸਾਡੀ ਸਰਕਾਰ ਜਿਹੜੀ ਟਿੱਪਰ ਭੇਜਦੀ ਆ, 5-600 ਫੁੱਟ ਪਾਸ ਹੁੰਦਾ ਟਨ, ਇਹਦੇ ਵਿੱਚ 70 ਟਨ ਮਾਲ ਪਾਇਆ। ਹੁਣ ਵੀ ਤੂੰ ਕਰ ਲੈਣਾ ਕੰਡਾ, ਜੇ ਕੰਡੇ ਦੇ ਸਹੀ ਨਾ ਹੋਇਆ ਕਹਿ ਦਿਓ।
ਐਸਐਚਓ ਸਾਹਿਬ ਤੁਹਾਨੂੰ ਕੀ ਕਹਿਣਾ ਹੈ ਤੁਹਾਨੂੰ?
ਐਸਐਚਓ ਸਾਹਿਬ ਦਾ ਸਾਡੇ ਨਾਲ ਤਕਰੀਬਨ ਮਿਲੀ ਭੁਗਤੀ ਕਰਦੇ, ਸਾਨੂੰ ਜ਼ਿਆਦਾ ਮੱਤੇ ਵਾਲੇ ਚੌਕੀ ਇੰਚਾਰਜ ਬਹੁਤ ਤੰਗ ਕਰਦਾ ਵਾ। ਉਹ ਬਹੁਤ ਹੀ ਇਹ 2 ਸਾਲ ਤੋਂ ਉੱਪਰ ਅੱਗੇ ਹੋ ਗਏ ਲੱਗੇ ਨੇ ਇਹਨੂੰ, ਉਹ ਜਾਣ ਕੇ ਲਵਾਇਆ ਹੋਇਆ ਇਹਨਾਂ ਨੇ। ਅਸੀਂ ਤਾਂ ਉਹਦੀ ਮੰਗ ਕਰਦੇ ਹਾਂ ਬਦਲੀ ਕੀਤੀ ਜਾਵੇ, ਉਹ ਸਾਨੂੰ ਇਨਸਾਫ ਦਵਾਇਆ ਜਾਵੇ।